ਨਹੀਂ ਬਾਈ ਜੀ ਨਹੀਂ, ਇੰਨਾ ਤੇਜ਼ ਨਹੀਂ ਹੈਗਾ ਇਹ। ਉਹ ਕੁੜਤੀ ਸੱਤ ਰੰਗ ਦੀ ਵਿੱਚ ਘੁੱਗੀਆਂ ਬਟਾਰਾ ਪਾਈਆਂ।
ਕੁੜਤੀ ਸੱਤ ਰੰਗ ਦੀ ਵੇ ਵਿੱਚ ਘੁੱਗੀਆਂ ਗਟਾਰਾਂ ਪਾਈਆਂ।
ਉਹ ਬੈਲੀਆਂ ਨੇ ਬਹਿਲ ਕੱਟ, ਉਹ ਬੈਲੀਆਂ ਨੇ ਬਹਿਲ ਛੱਡ ਤੇ ਤੂੰ ਵੀ ਛੱਡ ਦੇ ਯਾਰੀਆਂ ਲਾਈਆਂ।
ਮੈਂ ਸ਼ੌਕ ਪੂਰਾ ਕਰਾਂ ਮਿੱਤਰਾ, ਤੈਨੂੰ ਘਾਸ ਤੋਂ ਕਚੀਚੀਆਂ ਆਈਆਂ।
ਕੱਚਾ ਕਾੜ ਕੇ ਗੋਰੇ ਹਿੱਕ ਤੇ ਬਣਾਈਆਂ ਆਈਆਂ।
ਘਰ ਮੇਰੇ ਮਾਪਿਆਂ ਨੇ ਸੱਤ ਰੱਖੀਆਂ ਬੱਲੇ ਤਣ ਗਾਈਆਂ।
ਨੀ ਉਹ ਮੁੰਡਾ ਕਿਹੜੇ ਪਿੰਡ ਦਾ ਜੀ ਤੇ ਚੂੜੀਆਂ ਤੇ ਗੱਲ ਚੜਵਾਈਆਂ।
ਪੱਟੀਆਂ ਲਫੰਗਿਆਂ ਨੇ ਬੇਬਖਤਾਂ ਬਰਾਂ ਦੀਆਂ ਜਾਈਆਂ, ਪੱਟੀਆਂ ਲਫੰਗਿਆਂ ਨੇ ਬੇਬਖਤਾਂ ਬਰਾਂ ਦੀਆਂ ਜਾਈਆਂ।
ਲੁੱਟ ਲੁੱਟ ਖਾ ਲੈਣਗੇ ਤੈਨੂੰ ਦੇ ਕੇ ਬਗਾਨੇ ਪੁੱਤ ਚਾਸੇ।
ਗੁੱਜੇ ਨਹੀਂ ਰਹਿੰਦੇ ਮਿੱਤਰਾ ਕਦੇ ਚਿੱਟਿਆਂ ਦੰਦਾਂ ਦੇ ਹਾਸੇ।
ਉਹ ਮੁੰਡਿਆਂ 'ਚ ਡਾਂਗ ਚੱਲ ਪਈ ਤਿੱਖੇ ਕਰਦੇ ਜਵਾਨ ਗੰਡਾਸੇ।
ਫਸ ਗਈ ਮੈਂ ਮੁੰਡਿਆ ਹੁਣ ਜਾਵਾਂ ਕਿਹੜੇ ਪਾਸੇ।
ਰਾਂਝ ਕੇ ਕੰਨ ਪਾੜ ਕੇ ਵੇ ਦਰ ਤੇ ਭੰਨਣਗੇ ਕਾਸੇ।
ਮੈਂ ਵਿਆਹ ਕਰਵਾ ਲੂੰਗੀ ਪਿੱਛੋਂ ਰਹਿਣਗੇ ਭੁਗਤ ਦੇ ਮਾਪੇ।
ਅੱਖ ਨਾਲ ਗੱਲ ਕਰ ਗਈ ਗੋਰੀ ਠੋਡੀ ਨਾਲ ਭੋਰ ਗਈ ਪਤਾਸੇ। ਅੱਖ ਨਾਲ ਗੱਲ ਕਰ ਗਈ ਗੋਰੀ ਠੋਡੀ ਨਾਲ ਭੋਰ ਗਈ ਪਤਾਸੇ।
ਮੈਂ ਵਿਆਹ ਕਰਵਾਉਣਾ ਸੀ ਕੋਈ ਗੱਭਰੂ ਪਸੰਦ ਨਾ ਮੇਰੇ।
ਸਹੁਰਿਆਂ ਦੇ ਤੂੰ ਤੁਰ ਗਈ ਪਿੱਛੇ ਯਾਰ ਰੋਣਗੇ ਤੇਰੇ।
ਮੈਂ ਕਿਨੂੰ ਕਿਨੂੰ ਫੀਰਾ ਵੱਢਦੀ, ਗੋਰੇ ਰੰਗ ਦੇ ਨੇ ਗਾਹਕ ਬਥੇਰੇ।
ਮਿੱਤਰਾਂ ਨੂੰ ਖੁਸ਼ ਕਰਦੇ ਤੇਰੇ ਭਾਰ ਹੋਣਗੇ ਬੇੜੇ।
ਮਾਪੇ ਮੇਰੇ ਬਾਰ ਲੱਭਦੇ ਤਾਈ ਮਾਰਦੀ ਵਿਚੋਲਣ ਗੇੜੇ।
ਹੋ ਰੱਬ ਜਾਣੇ ਕਿਹੜਾ ਪੜੂਆ ਤੈਨੂੰ ਲੈ ਜੂਗਾ ਪੜਾ ਕੇ ਫੇਰੇ।
ਆਉਂਦੀ ਜਾਂਦੀ ਰਹੂੰ ਮਿਲਦੀ ਜੱਟਾ ਵਿਆਹ ਕਰਵਾ ਲੋ ਨੇੜੇ। ਆਉਂਦੀ ਜਾਂਦੀ ਰਹੂੰ ਮਿਲਦੀ ਜੱਟਾ ਵਿਆਹ ਕਰਵਾ ਲੋ ਨੇੜੇ। ਪਿੰਡ ਸੁੰਨਾ ਸਾਨ ਹੋ ਜੂਗਾ।
ਪਿੰਡ ਸੁਣ ਸੁਰ ਹੋਏਗਾ ਨਹੀਂ ਤੂੰ ਤੁਰ ਗਈ ਮੁਟਿਆਰੇ।
ਚੇਤੇ ਕਰ ਨਖਰੋ ਨੂੰ ਕਈ ਰੋਣਗੇ ਸ਼ੌਕੀਨ ਵਿਚਾਰੇ।
ਜਿਹਨੇ ਤੇਰਾ ਰੂਪ ਮੰਨਣਾ ਹੈ ਉਹ ਵੀ ਸੁਰਗਾਂ ਦੇ ਲੈ ਗਿਆ ਨਜ਼ਾਰੇ।
ਮੈਂ ਮਾਪਿਆਂ ਦੇ ਘਰ ਮਿੱਤਰਾ ਦਿਨ ਤੀਆਂ ਦੇ ਵਾਂਗ ਸੀ ਗੁਜ਼ਾਰੇ।
ਤੇਰੇ ਪਿੱਛੇ ਲੱਗ ਵਹਿਰ ਨੇ ਮੁੰਡੇ ਪਿੰਡ ਦੇ ਕੀ ਫਿਰਨ ਕੁਆਰੇ।
ਗੱਭਰੂ ਨਾ ਹਲ ਜੋੜਦੇ ਨਿਤ ਝਾਕਾ ਲੈਣ ਦੇ ਮਾਰੇ।
ਪਾਣੀ ਤੇਰੀ ਗਰਬੀ ਦਾ ਮਿੱਠਾ ਸ਼ਰਬਤ ਵਰਗਾ ਨਾਰੇ, ਪਾਣੀ ਤੇਰੀ ਗਰਬੀ ਦਾ ਮਿੱਠਾ ਸ਼ਰਬਤ ਵਰਗਾ ਨਾਰੇ।
ਪਿੰਡ ਵਿੱਚ ਹੁੰਦੇ ਚਰਚਾ ਕਾਹਦੀ ਹੋਣੀ ਵੈਰੀਆ ਵਰਤੀ।
ਯਾਰਾਂ ਦੇ ਤੂੰ ਲੱਡੂ ਮੋੜ ਕੇ ਸਾਰੇ ਪਿੰਡ ਵਿੱਚ ਹਾਨੀ ਕਰਤੀ।
ਤੇਰੇ ਨਾਲੋਂ ਬਾਣੀਆ ਚੰਗਾ ਜਿਹੜਾ ਖੋਏ ਦੀ ਖਵਾਉਂਦਾ ਬਰਫੀ।
ਉਹ ਵੱਟ ਕੇ ਖਵਾਉ ਪਿੰਨੀਆਂ, ਕਿਹੜੀ ਗੱਲ ਤੋਂ ਫਿਰੇ ਤੂੰ ਹਰਖੀ।
ਥਲ ਚਮਕੀਲੇ ਨੇ ਮੈਂ ਮਾੜੀ ਚੰਗੀ ਨਾ ਪਰਖੀ।
ਧੰਜਣਾ ਤੂੰ ਕੱਤਦੀ ਸੋਹਣੇ ਯਾਰਾਂ ਨੂੰ ਗੂੰਜਦੀ ਚਰਖੀ।
ਸੂਰਜ ਤਪ ਕਰਦਾ ਚੰਨ ਗੋਰੀਆਂ ਰੰਨਾਂ ਦਾ ਠਰਕੀ, ਸੂਰਜ ਤਪ ਕਰਦਾ ਚੰਨ ਗੋਰੀਆਂ ਰੰਨਾਂ ਦਾ ਠਰਕੀ।
ਇਹਦੇ ਨਾਲ ਹੀ ਅਗਲਾ ਗੀਤ 15 ਕੁ ਮਿੰਟ ਸੀ ਤੁਹਾਡੀ ਸੇਵਾ ਚ ਹਾਜ਼ਰੀ ਦੇ। ਆਓ ਜੀ।
ਹੈਲੋ। ਸੱਥ ਵਿੱਚ।